ਵਿਧਾਇਕ NARINDER PAL SAWNA ਵੱਲੋਂ ਸਰਕਾਰੀ ਹਸਪਤਾਲ ਵਿੱਚ ਅਚਨਚੇਤ ਮਾਰਿਆ ਗਿਆ ਛਾਪਾ, ਉਹਨਾਂ ਦੇ ਨਾਲ ਰਹੇ TEHSILDAR ਫਾਜ਼ਿਲਕਾ ਤੇ ਆਮ ਆਦਮੀ ਪਾਰਟੀ ਦੇ ਕਾਰਕੁਨ, ਜਿਸ ਤੋਂ ਬਾਅਦ ਵਿਧਾਇਕ ਨੇ ਗਿਣਾਉਂਦੇ ਹੋਏ ਦੱਸਿਆ ਕਿ ਸਿਹਤ ਵਿਭਾਗ ਵਿੱਚ ਕਿੰਨੀ ਕ੍ਰਾਂਤੀ ਆਈ ਹੈ ਤੇ ਹੋਰ ਕੀ ਕੁਝ ਕਿਹਾ। ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਸਿਵਲ ਹਸਪੀਟਲ ਵਿੱਚ ਡਾਕਟਰਸ ਨੂੰ ਮਿਲਣ ਲਈ ਪਹੁੰਚੇ ਸੀਗੇ ਔਰ ਪੇਸ਼ੈਂਟ ਜਿਹੜੇ ਇੱਥੇ ਐਡਮਿਟ ਨੇ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਕਿਸੇ ਨੂੰ ਮੁਸ਼ਕਲ ਤਾਂ ਨਹੀਂ ਆ ਰਹੀ, ਤਾਂ ਡਾਕਟਰਸ ਨੂੰ ਆ ਕੇ ਮਿਲੇ ਆ ਔਰ ਬਹੁਤ ਵਧੀਆ ਜਿਹੜਾ ਸਾਡਾ ਹਸਪੀਟਲ ਫਾਜ਼ਿਲਕਾ ਦੇ ਵਿੱਚ ਚੱਲ ਰਿਹਾ ਹੈ। ਤਾਂ ਅੱਜ ਦੇ ਸਮੇਂ ਦੇ ਵਿੱਚ ਸਾਡੇ ਕੋਲ ਟੋਟਲ ਸਤਾਈ ਡਾਕਟਰ ਅ, ਸਿਵਲ ਹਸਪੀਟਲ ਜਿਹੜਾ ਫਾਜ਼ਿਲਕਾ ਦਾ ਹੈ ਇੱਥੇ ਮੌਜੂਦ ਨੇ, ਜਿਹਦੇ ਵਿੱਚ ਦੋ ਸਾਡੇ ਕੋਲ ਆਪਰੇਸ਼ਨਾਂ ਦੇ ਮਾਹਿਰ ਡਾਕਟਰ ਨੇ, ਦੋ ਜਿਹੜੇ ਹੱਡੀਆਂ ਦੇ ਮਾਹਿਰ ਡਾਕਟਰ ਨੇ, ਦੋ ਬੱਚਿਆਂ ਦੇ ਮਾਹਿਰ ਡਾਕਟਰ ਨੇ, ਦੋ ਬੇਹੋਸ਼ੀ ਵਾਲੇ ਡਾਕਟਰ ਨੇ, ਇੱਕ ਸਾਡੇ ਕੋਲ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਹੈ, ਇੱਕ ਇੱਥੇ ਹਸਪੀਟਲ ਦੇ ਵਿੱਚ ਨੱਕ ਕੰਨ ਗਲੇ ਦੇ ਜਿਹੜੇ ਰੋਗ ਨੇ ਉਹਨਾਂ ਦੇ ਡਾਕਟਰ ਨੇ, ਇੱਕ ਲੇਡੀ ਡਾਕਟਰ ਹੈ ਔਰ ਬਲੱਡ ਬੈਂਕ ਦੇ ਜਿਹੜੇ ਡਾਕਟਰ ਨੇ ਇੱਥੇ ਇੱਕ ਡੈਂਟਿਸਟ ਡਾਕਟਰ ਹੈ, ਇੱਕ ਅਲਟਰਾਸਾਊਂਡ ਲਈ ਇੱਕ ਡਾਕਟਰ ਹੈ, ਐਮਰਜੈਂਸੀ ਦੇ ਲਈ ਜਿਹੜੇ ਆਪਾਂ ਨੂੰ ਐਮਰਜੈਂਸੀ ਸੁਵਿਧਾ ਹੁੰਦੀ ਹੈ ਤਾਂ ਸੱਤ ਡਾਕਟਰ ਜਿਹੜੇ ਉੱਥੇ ਅਪੁਆਇੰਟ ਕੀਤੇ ਹੋਏ ਹੈ। ਹੋਮਿਓਪੈਥਿਕ ਦਾ ਇੱਥੇ ਇੱਕ ਡਾਕਟਰ ਹੈ, ਟੀਬੀ ਚੈਸਟ ਦੇ ਛਾਤੀ ਦੇ ਰੋਗਾਂ ਦੇ ਜਿਹੜੇ ਮਾਹਿਰ ਨੇ ਉਹ ਇੱਥੇ ਸਾਡੇ ਕੋਲ ਡਾਕਟਰ ਇੱਕ ਨੇ, ਅ, ਆਯੁਰਵੇਦ ਦੇ ਜਿਹੜੇ ਡਾਕਟਰ ਨੇ ਉਹ ਵੀ ਇੱਥੇ ਸਾਡੇ ਕੋਲ ਮੌਜੂਦ ਨੇ ਦੋ। ਤਾਂ ਇੱਕ ਹੋਰ ਜਿਹੜਾ ਹੁੰਦਾ ਹੈ ਮਾਈਕਰੋ ਬਾਇਓਲੋਜਿਸਟ ਜਿਹੜੇ ਟੈਸਟ ਕਰਦੇ ਨੇ ਡਾਕਟਰ, ਇਹ ਵੀ ਸਾਡੇ ਕੋਲ ਦੋ ਇੱਥੇ ਮੌਜੂਦ ਨੇ। ਤਾਂ ਲਗਭਗ ਸਤਾਈ ਡਾਕਟਰ ਜਿਹੜੇ ਇੱਥੇ ਸਾਡੇ ਫਾਜ਼ਿਲਕਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਮੌਜੂਦ ਨੇ, ਜੋ ਪਿਛਲੇ ਸਮੇਂ ਤਿੰਨ ਸਾਲਾਂ ਦੇ ਵਿੱਚ ਸਾਡੇ ਹਸਪੀਟਲ ਦੇ ਵਿੱਚ ਬਹੁਤ ਵੱਡਾ ਸੁਧਾਰ ਹੋਇਆ ਹੈ। ਔਰ ਜਿਹੜੇ ਸਾਡੇ ਮ- ਅ, ਮਰੀਜ਼ ਇੱਥੇ ਆਉਂਦੇ ਨੇ ਬਹੁਤ ਦੂਰੋਂ ਦੂਰੋਂ ਆਉਣ ਲੱਗ ਗਏ ਨੇ। ਪਹਿਲਾਂ ਅ, ਦੁੱਗਣੀ ਅ, ਜਿਹੜੀ ਗਿਣਤੀ ਦੇ ਵਿੱਚ, ਹੁਣ ਮੈਂ ਸਮਝਦਾ ਤਿੱਗਣੀ ਗਿਣਤੀ ਦੇ ਵਿੱਚ ਇੱਥੇ ਮਰੀਜ਼ ਆ ਕੇ ਆਪਣਾ ਇਲਾਜ ਕਰਾ ਰਹੇ ਨੇ। ਤਾਂ ਇਸ ਗੱਲ ਦਾ ਸਬੂਤ ਹੈ, ਵੇਖੋ ਤਿੰਨ ਮਹੀਨਿਆਂ ਦੇ ਵਿੱਚ ਜਿਹੜੀ ਡਿਲੀਵਰੀਜ਼ ਨੇ ਸਾਡੇ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਚਾਰ ਸੌ ਸੈਂਤੀ ਹੋਈਆਂ ਨੇ, ਜਿਹਦੇ ਵਿੱਚੋਂ ਦੋ ਸੌ ਉੱਨੀ ਸਿਜ਼ੇਰੀਅਨ ਜਿਹੜੀਆਂ ਇੱਥੇ ਡਿਲੀਵਰੀਜ਼ ਹੋਈਆਂ ਨੇ। ਇੱਕ ਸਿਜ਼ੇਰੀਅਨ ਦਾ ਇੱਥੇ ਲੋਕਾਂ ਦਾ ਵੇਖੋ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਬਚ ਰਿਹਾ ਹੈ। ਤਾਂ ਲਗਭਗ ਪੰਜਾਹ ਲੱਖ ਰੁਪਇਆ ਟੋਟਲ ਲਗਾਈਏ ਤਿੰਨ ਮਹੀਨਿਆਂ ਦੇ ਵਿੱਚ ਲੋਕਾਂ ਦਾ ਇੱਥੇ ਬਚਿਆ ਹੈ। ਤਾਂ ਤਿੰਨ ਸੌ ਅਠਾਰਾਂ ਇੱਥੇ ਜਿਹੜੇ ਸਾਡੇ ਕੋਈ ਮਰੀਜ਼ ਆਉਂਦੇ ਸੀ ਆਪਰੇਸ਼ਨ ਕਰਨ ਲਈ, ਤਿੰਨ ਸੌ ਅਠਾਰਾਂ ਤਿੰਨ ਮਹੀਨਿਆਂ ਦੇ ਵਿੱਚ, ਨਹੀਂ ਸੋਰੀ, ਤਿੰਨ ਸੌ ਇਕਿਆਸੀ ਤਿੰਨ ਮਹੀਨਿਆਂ ਦੇ ਵਿੱਚ ਇੱਥੇ ਆਪਰੇਸ਼ਨ ਹੋ ਚੁੱਕੇ ਨੇ ਜਿਹੜੇ ਸਾਡੇ ਡਾਕਟਰਸ ਨੇ ਕੀਤੇ ਨੇ। ਔਰ ਨੌ ਹਜ਼ਾਰ ਹੁਣ ਤੱਕ ਇੱਕ ਸਾਲ ਦੇ ਵਿੱਚ ਨੌ ਹਜ਼ਾਰ ਸਿਟੀ ਸਕੈਨ ਜਿਹੜੇ ਇੱਥੇ ਹੋ ਚੁੱਕੇ ਨੇ। ਪੰਦਰਾਂ ਸੌ ਰੁਪਏ ਦੇ ਹਿਸਾਬ ਦੇ ਨਾਲ ਇੱਕ ਕਰੋੜ ਪੈਂਤੀ ਲੱਖ ਰੁਪਏ ਵੇਖੋ ਲੋਕਾਂ ਦਾ ਇਹ ਬਚ ਗਿਆ। ਤਾਂ ਡਾਇਲਸਿਸ ਦੀ ਗੱਲ ਕਰੀਏ ਵੀ ਜਦੋਂ ਦੀ ਡਾਇਲਸਿਸ ਸਟਾਰਟ ਹੋਈ ਹੈ ਪੰਜ ਸੌ ਸੋਲਾਂ ਡਾਇਲਸਿਸ ਇੱਥੇ ਹੋ ਚੁੱਕੇ ਨੇ। ਦੋ ਹਜ਼ਾਰ ਰੁਪਏ ਜਿਹੜਾ ਲੋਕਾਂ ਦਾ ਉਹ ਬਚ ਰਿਹਾ ਜਿਹਨੇ ਕੋਈ ਡਾਇਲਸਿਸ ਕਰਾਉਣਾ ਹੈ।
ਆਪਣੇ ਫਾਜ਼ਿਲਕਾ ਸਿਵਲ ਹਸਪੀਟਲ ਦੇ ਵਿੱਚ ਅੱਜ ਕੱਲ੍ਹ ਜੋ ਬਜ਼ੁਰਗਾਂ ਨੂੰ ਪ੍ਰੋਬਲਮ ਆ ਜਾਂਦੀ ਗੋਡਿਆਂ ਦੀ, ਤਾਂ ਤਿੰਨ ਸੌ ਦੇ ਕਰੀਬ ਮਰੀਜ਼ਾਂ ਦੇ ਗੋਡੇ ਬਦਲੇ ਜਾ ਚੁੱਕੇ ਨੇ ਬਿਲਕੁਲ ਮੁਫਤ। ਜੇ ਕਿਸੇ ਨੇ ਗੋਡੇ ਬਦਲਾਉਣੇ, ਡੇਢ ਲੱਖ ਦਾ ਖਰਚਾ ਆਉਂਦਾ ਹੈ, ਤੇ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ ਬਿਲਕੁਲ ਮੁਫਤ ਜਿਹੜੇ ਗੋਡੇ ਬਦਲੇ ਜਾਂਦੇ ਨੇ। ਤਾਂ ਸਾਰਾ ਜਿਹੜਾ ਲਾਈਏ ਇਹਨਾਂ ਦਾ ਕੈਲਕੂਲੇਟ, ਗੋਡੇ ਬਦਲਣ ਦਾ ਸਾਢੇ ਚਾਰ ਕਰੋੜ ਰੁਪਇਆ ਜਿਹੜਾ ਇਹ ਵੇਖੋ ਲੋਕਾਂ ਦਾ ਬਚ ਰਿਹਾ। ਤਾਂ ਕਹਿਣ ਦਾ ਮੀਨਿੰਗ ਇਹ ਹੈ, ਜਿਹੜਾ ਸਾਡਾ ਫਾਜ਼ਿਲਕਾ ਦਾ ਸਰਕਾਰੀ ਹਸਪਤਾਲ ਹੈ, ਬਹੁਤ ਵਧੀਆ ਜਿਹੜਾ ਇੱਥੇ ਚੱਲ ਰਿਹਾ। ਪਿਛਲੇ ਤਿੰਨ ਸਾਲਾਂ ਦੇ ਵਿੱਚ ਬਹੁਤ ਸੁਧਾਰ ਹੋਇਆ ਹੈ। ਹੋਰ ਜਿਹੜੀਆਂ ਕਮੀਆਂ ਰਹਿ ਗਈਆਂ, ਸਾਡਾ ਕ੍ਰਿਟੀਕਲ ਕੇਅਰ ਯੂਨਿਟ ਨਵਾਂ ਹਸਪੀਟਲ ਫਾਜ਼ਿਲਕਾ ਦੇ ਵਿੱਚ ਬਣ ਰਿਹਾ ਤੇਈ ਕਰੋੜ ਦੀ ਲਾਗਤ ਦੇ ਨਾਲ, ਜਿਹਦੇ ਨਾਲ ਬਿਲਡਿੰਗ ਦਾ ਜਿਹੜਾ ਕੰਮ ਚੱਲ ਰਿਹਾ, ਇਸੇ ਸਾਲ ਅਖੀਰ ਦੇ ਵਿੱਚ ਉਹ ਵੀ ਬਣ ਕੇ ਤਿਆਰ ਹੋਊਗਾ। ਔਰ ਜਿਹੜਾ ਸਾਡਾ ਕੈਂਸਰ ਹਸਪੀਟਲ ਹੈ, ਇਹਦੇ ਵਿੱਚ ਓਪੀਡੀ ਟਰਾਇਲ ਦੇ ਰੂਪ ਦੇ ਵਿੱਚ ਜਿਹੜੀ ਸਟਾਰਟ ਹੈ, ਔਰ ਜਿਹੜੀਆਂ ਵੱਡੀਆਂ ਬਾਹਰੋਂ ਫੋਰਨ ਤੋਂ, ਜਰਮਨੀ ਵਰਗੇ ਦੇਸ਼ਾਂ ਤੋਂ ਮਸ਼ੀਨਸ ਆਉਣੀਆਂ ਨੇ, ਉਹ ਜਿਹੜਾ ਬੜੇ ਜਲਦੀ ਆਉਣ ਵਾਲੀਆਂ ਨੇ। ਜਦੋਂ ਮਸ਼ੀਨਾਂ ਆ ਗਈਆਂ ਤਾਂ ਪ੍ਰੋਪਰ ਜਿਹੜਾ ਸਾਡਾ ਕੈਂਸਰ ਹਸਪੀਟਲ ਵੀ ਚੱਲ ਜੂਗਾ। ਔਰ ਇਸ ਤੋਂ ਇਲਾਵਾ ਜੋ ਜੋ ਕਮੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ, ਉਹ ਵੀ ਜਿਹੜੀਆਂ ਅਸੀਂ ਪੂਰੀਆਂ ਕਰਨ ਜਾ ਰਹੇ ਹਾਂ। ਤਾਂ ਇੱਕ ਤਰ੍ਹਾਂ ਦਾ ਜਿਹੜੇ ਹਸਪੀਟਲ ਨੇ ਪ੍ਰਾਈਵੇਟ, ਉਹਨਾਂ ਦਾ ਵੀ ਵੇਖੋ, ਪਹਿਲਾਂ ਜਿਵੇਂ ਮੈਨੂੰ ਡਾਕਟਰਸ ਦੱਸ ਰਹੇ ਸੀਗੇ, ਡਿਲੀਵਰੀਜ਼ ਦੀ ਗੱਲ ਕਰ ਲਈਏ, ਪ੍ਰਾਈਵੇਟ ਹਸਪੀਟਲਾਂ ਦੇ, ਚਲੋ ਨਾਂ ਨਹੀਂ ਲੈਂਦੇ ਕਿਸ, ਜਿਹੜੇ ਹਸਪੀਟਲ ਨੇ ਨੱਬੇ ਨੱਬੇ ਡਿਲੀਵਰੀਜ਼ ਹੁੰਦੀਆਂ ਸੀ ਉੱਥੇ, ਤੇ ਅੱਜ ਪੰਦਰਾਂ ਤੋਂ ਵੀਹ ਤੱਕ ਹੀ ਸਿਰਫ ਰਹਿ ਗਈਆਂ। ਕਿਉਂ ਰਹਿ ਗਈਆਂ? ਕਿਉਂਕਿ ਇੱਥੇ ਸਹੂਲਤ ਜਿਹੜੀ ਲੋਕਾਂ ਨੂੰ ਮਿਲ ਰਹੀ ਹੈ, ਲੋਕ ਹੁਣ ਇੱਥੇ ਵਿਸ਼ਵਾਸ ਕਰ ਰਹੇ ਨੇ ਸਰਕਾਰੀ ਹਸਪਤਾਲ ਫਾਜ਼ਿਲਕਾ ਦੇ ਵਿੱਚ। ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ, ਜੋ ਆਪਣਾ ਸਿਹਤ ਮੰਤਰੀ ਦਾ ਜਿਹੜਾ ਕਾਰੋਬਾਰ ਸੰਭਾਲ ਰਹੇ ਨੇ। ਉਹਨਾਂ ਸਾਰਿਆਂ ਦੀ ਰਹਿਨਮਾਈ ਹੇਠ ਜੋ ਜੋ ਸਾਡੇ ਹਸਪੀਟਲ ਦੇ ਵਿੱਚ ਕਮੀ ਹੁੰਦੀ ਹੈ, ਅਸੀਂ ਉਹਨਾਂ ਨੂੰ ਦੱਸਦੇ ਹਾਂ, ਉਹ ਸਾਰੀਆਂ ਜਿਹੜੀਆਂ ਕਮੀਆਂ ਪੂਰੀਆਂ ਕਰਦੇ ਨੇ ਤੇ ਅੱਜ ਸਾਡਾ ਹਸਪੀਟਲ ਵਧੀਆ ਚੱਲ ਰਿਹਾ। ਵੇਖੋ, ਕਈ ਵਾਰ ਕੋਈ ਡਾਕਟਰ ਛੁੱਟੀ ਤੇ ਕੋਈ ਕਿਸੇ ਕਾਰਨ ਚਲਾ ਜਾਂਦਾ, ਤਾਂ ਉਸ ਸਮੇਂ ਕੋਈ ਨਾ ਕੋਈ ਵੇਖੋ ਦਿੱਕਤ ਆ ਜਾਂਦੀ ਹੈ। ਹੁਣ ਸੌ ਦੇ ਵਿੱਚੋਂ ਮੰਨ ਲਓ ਕਿ ਦੋ ਤਿੰਨ ਇਸ ਤਰ੍ਹਾਂ ਦੇ ਕੇਸ ਆ ਜਾਣ, ਉਹਨੂੰ ਜ਼ਿਆਦਾ ਉਛਾਲਣਾ ਤਾਂ ਉਹ ਵੇਖੋ ਆਪੋਜੀਸ਼ਨ ਦਾ ਕੰਮ ਹੈ। ਉਹਨਾਂ ਨੇ ਇਹੋ ਜਿਹੇ ਜਿਹੜਾ ਮੈਂ ਕਹਿ ਦਿਆਂ ਨੈਗੇਟਿਵ ਗੱਲਾਂ ਕਰਨੀਆਂ ਨੇ, ਤਾਂ ਉਹ ਕਰੀ ਜਾਣ। ਅੱਜ ਲੋਕਾਂ ਨੂੰ ਇੱਥੇ ਸਹੂਲਤਾਂ ਮਿਲ ਰਹੀਆਂ ਨੇ, ਲੋਕਾਂ ਨੂੰ ਪਤਾ ਹੈ ਸਰਕਾਰੀ ਹਸਪਤਾਲ ਦੇ ਵਿੱਚ ਸਹੂਲਤਾਂ ਮਿਲ ਰਹੀਆਂ ਨੇ, ਤਾਂ ਹੀ ਵੇਖੋ ਜੋ ਅਬੋਹਰ ਲੈ ਲਓ, ਸੀਤੋ ਲੈ ਲਓ, ਗੰਗਾ ਨਗਰ ਵਾਲੀ ਸਾਈਡ ਤੋਂ, ਜਲਾਲਾਬਾਦ, ਗੁਰੂ ਸਾਹਿਬ, ਮੁਕਤਸਰ ਵਾਲੀ ਸਾਈਡ ਤੋਂ ਜਿਹੜੇ ਪੇਸ਼ੈਂਟ, ਮਲੋਟ ਵਾਲੀ ਸਾਈਡ ਤੋਂ ਪੇਸ਼ੈਂਟ ਸਾਡੇ ਫਾਜ਼ਿਲਕਾ ਦੇ ਵਿੱਚ ਆ ਕੇ ਇਲਾਜ ਕਰਾ ਰਹੇ ਨੇ। ਉਹ ਕਿਉਂ ਇਲਾਜ ਕਰਾ ਰਹੇ ਨੇ? ਕਿ ਆ ਕਿ ਤਾਂ ਕਿ ਇੱਥੇ ਜਿਹੜਾ ਸਾਡਾ ਇਲਾਜ ਵਧੀਆ ਔਰ ਵਧੀਆ ਮਿਲਦਾ ਇਲਾਜ, ਇਸ ਕਰਕੇ ਇੱਥੇ ਆ ਕੇ ਇਲਾਜ ਕਰਾਉਂਦੇ ਨੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।